ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਵਾਰ ਫੇਰ ਤੋਂ ਤੁਹਾਡਾ ਮੇਰੇ ਨਵੇਂ ਵਲੋਗ ਦੇ ਵਿੱਚ।
अभी मजा आएगा ना भिड़ो।
ਅੱਜ ਦੇ ਵਲੋਗ 'ਚ ਆਪਾਂ ਜਾ ਰਹੇ ਹਾਂ ਸਵਿਟਜ਼ਰਲੈਂਡ। Italy ਦੀ ਧਰਤੀ ਤੋਂ ਆਪਾਂ ਚਾਲੇ ਪਾਤੇ ਨੇ, ਗੱਡੀ ਲੋਡ ਹੋ ਗਈ ਏ ਤੇ ਲੋਡ ਪਤਾ ਨਹੀਂ ਪੱਖੇ 'ਚ ਹੋਏ ਨੇ ਗੱਡੀ 'ਚ, ਬੜਾ ਹੌਲਾ ਮਾਲ ਆ, ਚਾਰ ਕੁ ਟਨ ਲੋਡ ਆ ਸਾਰਾ। ਪਰ ਰੋਡ ਤੁਸੀਂ ਵੇਖ ਸਕਦੇ ਹੋ ਵੀ ਰੋਡ ਕਿੰਨੇ ਖਤਰਨਾਕ ਨੇ। ਨਾਈਸ ਰੋਡ ਦੇ ਨਾਮ ਨਾਲ ਜਾਣਿਆ ਜਾਂਦਾ ਏਰੀਆ, ਤੇ ਨਾਈਸ ਰੋਡ ਵਾਲਿਆਂ ਦਾ ਯੂਰਪ ਵਾਲੇ ਟਰੱਕਾਂ ਵਾਲਿਆਂ ਨੂੰ, ਟਰੱਕ ਡਰਾਈਵਰਾਂ ਨੂੰ ਬੜੀ ਚੰਗੀ ਤਰ੍ਹਾਂ ਪਤਾ ਹੋਣਾ।
हम मालूम है तेरे बाप को मत सिखा।
ਤੇ ਕਈ ਤੇ ਨਾਈਸ ਰੋਡ ਤੇ ਡਰਦੇ ਨੇ, ਜਿਹੜੇ ਪੁਰਾਣੇ ਹੋ ਗਏ ਨੇ ਉਹਨਾਂ ਨੂੰ ਕੋਈ ਚੱਕਰ ਹੀ ਨਹੀਂ। ਤੇ ਇਹ ਟਨਲ ਚੋਂ ਨਿਕਲ ਰਹੇ ਆ, ਟਨਲ ਚੋਂ ਨਿਕਲ ਕੇ ਤੁਹਾਨੂੰ ਬਾਹਰ ਦਾ ਹਿੱਲ ਏਰੀਆ ਵਿਖਾਉਂਦੇ ਆ ਵੀ ਕਿੱਦਾਂ ਦਾ ਹਿੱਲ ਏਰੀਆ। ਤੇ ਆਪਾਂ ਇੱਥੋਂ ਸਵਿਟਜ਼ਰਲੈਂਡ ਜਾਣਾ। ਸਵਿਟਜ਼ਰਲੈਂਡ ਜਾਣ ਤੋਂ ਪਹਿਲਾਂ ਆਪਾਂ ਨੂੰ ਕਸਟਮ ਕਰਾਉਣਾ ਪੈਂਦਾ, ਬਾਰਡਰ ਕ੍ਰੋਸ ਕਰਨਾ ਪੈਂਦਾ। ਕੰਟਰੋਲਾ ਹੁੰਦਾ ਨਾ, ਜਿਵੇਂ ਆਪਣੇ ਕਹਿੰਦੇ ਨੇ ਨਾਕਾ ਲੱਗਾ ਹੁੰਦਾ, ਉਦਾਂ ਹੀ ਸਵਿਟਜ਼ਰਲੈਂਡ ਵਾਲਿਆਂ ਦਾ ਨਾਕਾ ਹੁੰਦਾ ਬਾਰਡਰ ਦੇ ਉੱਤੇ। ਉੱਥੇ ਜਾਣ ਵਾਸਤੇ ਆਪਾਂ ਨੂੰ ਪੇਪਰ ਲੈਣਾ ਪੈਂਦਾ, ਟੀ ਟੂ ਪੇਪਰ। ਉਹ ਟੀ ਟੂ ਪੇਪਰ ਇੱਕ ਤਰ੍ਹਾਂ ਦਾ ਕਸਟਮ ਵਾਲਾ ਹੁੰਦਾ। ਤੇ ਬਾਕੀ ਮੈਨੂੰ ਤਾਂ ਜੇ ਥੋੜ੍ਹਾ ਜਿਹਾ ਘੱਟ ਪਤਾ ਆ, ਮੇਰਾ ਉਸਤਾਦ ਤੁਹਾਨੂੰ ਦੱਸੇਗਾ। ਉਸਤਾਦ ਮਾੜਾ ਜਿਹਾ ਦੱਸੋ ਇਹਨੂੰ ਪੇਪਰ ਬਾਰੇ ਕੀ ਜਾਣਕਾਰੀ ਏ, ਕਿਵੇਂ ਬਾਰਡਰ ਪਾਰ ਕਰੀਦਾ ਤੇ ਕਿਹੜਾ ਪੇਪਰ ਚਾਹੀਦਾ ਹੁੰਦਾ, ਮਾੜਾ ਜਿਹਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਠੀਕ ਠਾਕ ਹੋ ਸਾਰੇ ਮੇਰੇ ਵੀਰ ਭਰਾ?
एक काम कर, दो सौ रुपए दे और पचास रुपए काट ओवर एक्टिंग के वजह।
ਮੇਰਾ ਤਾਂ ਫਸਟ ਟਾਈਮ ਆ ਇਦਾਂ ਵਲੋਗਿੰਗ ਦੇ ਵਿੱਚ ਵੀਰ ਦੇ ਨਾਲ, ਤੇ ਕਾਫੀ ਇੰਜੋਏ ਵੀ ਕਰ ਰਹੇ ਆ। ਤੇ ਬਾਈ ਕਹਿ ਰਿਹਾ ਸੀ ਆਪਾਂ ਚੱਲੇ ਆ ਸਵਿਟਜ਼ਰਲੈਂਡ ਤੋਂ ਫਰਾਂਸ, Italy ਤੋਂ ਲੋਡ ਕੀਤੀ ਆ ਗੱਡੀ ਆਪਾਂ, ਤੇ ਆਪਣਾ ਰੂਟ ਆ ਨਾਈਸ ਰੋਡ ਤੋਂ ਲੋਡ ਕੀਤੀ ਆ ਗੱਡੀ, ਤੇ Italy ਤੋਂ ਸਵਿਟਜ਼ਰਲੈਂਡ, ਸਵਿਟਜ਼ਰਲੈਂਡ ਤੋਂ ਫਰਾਂਸ ਜਾਣਾ ਆਪਾਂ,
अबे जल्दी बोल, कल सुबह पनवेल निकलना है।
ਠੀਕ ਹੈ। ਤੇ ਬ੍ਰਦਰ ਮੇਰਾ ਗੱਲ ਕਰ ਰਿਹਾ ਸੀ ਟੀ ਟੂ ਪੇਪਰ ਦੀ। ਟੀ ਟੂ ਪੇਪਰ ਆਪਣਾ ਜਿਹੜਾ ਹੈ ਨਾ, ਜਿੱਦਾਂ ਆਪਾਂ ਕਸਟਮ ਕਰਵਾਉਣਾ ਆ, ਇਹ ਹੋਣਾ ਆ ਆਪਾਂ ਕੋਮੋ ਤੋਂ Italy ਦੇ ਵਿੱਚ, ਉਹ ਤੋਂ ਆਪਣਾ ਟੀ ਟੂ ਪੇਪਰ ਬਣਨਾ ਆ। ਉਹਦਾ ਇਹ ਆ ਵੀ ਆਪਾਂ ਸਿਰਫ ਸਵਿਟਜ਼ਰਲੈਂਡ ਕ੍ਰੋਸ ਕਰਨਾ ਆ, ਉਸ ਦੇ ਰਿਲੇਟਡ ਇਹ ਟੀ ਟੂ ਪੇਪਰ ਆਪਣਾ ਕਸਟਮ ਹੋਏਗਾ ਚੈਸੋ ਤੋਂ, ਉਹ ਸੌਰੀ ਕੋਮੋ ਤੋਂ। ਕੋਮੋ ਤੋਂ ਨੈਕਸਟ ਸਟੈਪ ਹੋਣਾ ਹੈ ਆਪਣਾ ਬਾਰਡਰ ਕ੍ਰੋਸਿੰਗ ਦਾ ਸਵਿਟਜ਼ਰਲੈਂਡ ਵਾਸਤੇ Italy ਤੋਂ,
बेटा, तुमसे ना हो पाएगा।
ਉਹ ਹੋਏਗਾ ਆਪਣਾ ਚੈਸੋ ਤੋਂ। ਉੱਥੇ ਜਾਵਾਂਗੇ ਆਪਾਂ, ਉੱਥੇ ਜਾ ਕੇ ਆਪਾਂ ਕਸਟਮ ਦੇ ਪੇਪਰ ਉਹਨਾਂ ਨੂੰ, ਆਫੀਸਰ ਪੁਲਿਸ ਵਾਲੇ ਹੋਣੇ ਉਹਨਾਂ ਨੂੰ ਦਿਖਾਵਾਂਗੇ, ਉਹ ਸਾਡਾ ਸਟੈਂਪ ਲਗਾਉਣਗੇ ਪੇਪਰਾਂ ਤੇ, ਤੇ ਫਿਰ ਸਾਨੂੰ ਐਂਟਰੀ ਮਿਲਣੀ ਆ। ਕਈ ਵਾਰੀ ਇਹ ਹੁੰਦਾ ਵੀ ਉੱਥੇ ਕਸਟਮ ਕਰਨ ਦੇ ਟਾਈਮ ਪੁਲਿਸ ਵਾਲਿਆਂ ਨੂੰ ਥੋੜਾ ਡਾਊਟ ਹੋਵੇ ਤਾਂ ਉਹ ਗੱਡੀ ਚੈੱਕ ਵੀ ਇੰਸਪੈਕਸ਼ਨ ਕਰਦੇ ਆ, ਤੇ ਕਾਫੀ ਕੁਛ ਦੇਖਣਾ ਪੈਂਦਾ ਹੈ ਇਦਾਂ।
ਬਾਕੀ ਐਡੀ ਡਰਨ ਵਾਲੀ ਗੱਲਬਾਤ ਹੈ ਨਹੀਂ ਉਹ, ਜਿੰਨਾ ਲੋਕੀ ਡਰਾ ਦਿੰਦੇ ਨੇ ਓਡੀ ਗੱਲਬਾਤ ਹੈ ਨਹੀਂ ਉਹ। ਆਪਾਂ ਉੱਥੇ ਜਾ ਕੇ ਤੁਹਾਨੂੰ ਇਹ ਵੀ ਦੱਸਾਂਗੇ ਵੀ ਟੀ ਟੂ ਪੇਪਰ ਕਿੱਥੋਂ ਬਣਦਾ ਹੈ, ਕਸਟਮ ਕਿੱਥੋਂ ਹੁੰਦਾ ਹੈ, ਸਵਿਟਜ਼ਰਲੈਂਡ ਦਾ ਬਾਰਡਰ ਕਿਹੜਾ ਕਿਹੜਾ ਆ, ਕਿੰਨੇ ਕਿਲੋਮੀਟਰ ਤੇ ਜਾ ਕੇ ਬਾਰਡਰ ਪੈਂਦਾ ਆ, ਕਿੱਦਾਂ ਦੇ ਰਸਤੇ ਆਉਂਦੇ ਨੇ, ਉਹ ਸਾਰੀ ਜਾਣਕਾਰੀ ਆਪਾਂ ਦੇਵਾਂਗੇ ਤਾਂ ਕਿ ਜਿਹੜੇ ਨਵੇਂ ਮੁੰਡੇ ਆਣਗੇ ਉਹ ਐਡਾ ਘਾਬਰਨ ਨਾ।
ਹਾਂ,
ਮਤਲਬ ਡਰਾਈਵਰੀ ਤੇ ਤੁਸੀਂ ਕੀਤੀ ਹੋਣੀ ਏ, ਜਿੰਨੇ ਵੀ ਮੁੰਡੇ ਮੇਰੇ ਭਰਾ ਦੁਬਈ ਤੋਂ ਆ ਰਹੇ ਨੇ ਜਾਂ ਕਤਰ, ਕੁਵੈਤ, ਇੰਡੀਆ ਤੋਂ ਵੀ ਆ ਰਹੇ ਨੇ, ਡਰਾਈਵਰੀ ਤੇ ਸਭ ਨੇ ਕੀਤੀ ਹੁੰਦੀ ਏ। ਪਰ ਕੁਛ ਜਨਤਾ ਐਦਾਂ ਹੁੰਦੀ ਏ ਜਿਹੜੀ ਬੰਦਿਆਂ ਨੂੰ ਪਹਿਲਾਂ ਹੀ ਡਰਾ ਦਿੰਦੀ ਏ ਵੀ ਇੱਥੇ ਸੜਕਾਂ ਬੜੀਆਂ ਸੌੜੀਆਂ ਨੇ ਜਾਂ ਰਾਹ ਬੜੇ ਟਾਈਟ ਜੇ ਨੇ। ਪਰ ਇਹ ਆ ਵੀ ਰਾਹ ਰਸਤੇ ਥੋੜੇ ਜਿਹੇ ਹੈਗੇ ਨੇ ਟਾਈਟ ਜੇ, ਪਰ ਕੀ ਇਹ ਐਡਾ ਡਰਨ ਵਾਲੀ ਕੋਈ ਗੱਲਬਾਤ ਹੈ ਨਹੀਂ। ਉਹ ਨਜ਼ਾਰੇ ਦਾ ਡਰਾਈਵਰੀ ਏ, ਨਵੀਂ ਨਵੀਂ ਕੰਟਰੀਆਂ ਘੁੰਮੋ, ਨਜ਼ਾਰੇ ਲਓ।
ਆਹ ਦੇਖੋ ਤੁਸੀਂ,
ਬਸ ਕੀ ਜਿੰਨਾ ਤੁਹਾਡੇ 'ਚ ਕੌਨਫੀਡੈਂਸ ਹੋਏਗਾ, ਕੌਨਫੀਡੈਂਸ ਦੇ ਨਾਲ ਤੁਸੀਂ ਸਾਰੀ ਗੱਲਬਾਤ ਐਂਡ ਕਰ ਲੋਗੇ।
कैसा लगा मेरा मजाक?
ਬਾਕੀ ਏਰੀਆ ਤੁਸੀਂ ਵੇਖੋ,
ਤੁਸੀਂ ਦੇਖ ਸਕਦੇ ਹੋ ਨਾਈਸ ਰੋਡ। ਮਤਲਬ ਕਿ ਯਾਰ ਨਾਈਸ ਰੋਡ ਆਪਾਂ ਕਿੰਨੀ ਅੱਗੇ ਆ ਗਏ ਆ ਤੇ ਪਿੱਛੇ ਰਹਿ ਗਿਆ ਨਾਈਸ ਰੋਡ ਕਿੰਨਾ, ਹੁਣ ਤਾਂ ਕਾਫੀ ਅੱਗੇ ਆ ਗਏ ਆ। ਹੁਣ ਆਪਾਂ ਜਾਣ ਡੇ ਆ ਮਿਲਾਨ ਤੋਰੋਨੋ, ਤੋਰੋਨੋ ਤੋਂ ਆਪਾਂ ਜਾਣਾ ਆ ਚੈਸੋ, ਚੈਸੋ ਬਾਰਡਰ ਕ੍ਰੋਸ ਕਰਾਂਗੇ ਆਪਾਂ ਉੱਥੋਂ।
ਉੱਥੋਂ ਤੁਹਾਨੂੰ ਜਾਣਕਾਰੀ ਦਵਾਂਗੇ ਵੀ ਬਾਰਡਰ ਤੇ ਸ਼ੂਟ ਤੇ ਕਿਵੇਂ ਖੜੇ ਹੁੰਦੇ ਨੇ, ਸ਼ੂਟ ਤੇ ਮਤਲਬ ਪੁਲਿਸ ਵਾਲੇ ਕਿੱਦਾਂ ਖੜੇ ਹੁੰਦੇ ਨੇ। ਤੇ ਜ਼ਿਆਦਾਤਰ ਉਹ ਉਹਨਾਂ ਨੂੰ ਹੀ ਫੜਦੇ ਨੇ ਜਿਨ੍ਹਾਂ 'ਚ ਉਹਨਾਂ ਨੂੰ ਡਾਊਟ ਹੁੰਦਾ।
अच्छा, हमको सिखा रिया।
ਫੜ ਕੇ ਵੀ ਉਹ ਕੁਛ ਨਹੀਂ ਕਹਿੰਦੇ, ਬਸ ਉਹ ਟਰਾਲੇ ਦੀ ਇਨਸਪੈਕਸ਼ਨ ਕਰਦੇ ਨੇ ਵੀ ਲੋਡ ਕਿੱਦਾਂ ਹੈ ਜਾਂ ਤੁਹਾਡੀ ਸੀ ਐਮ ਆਰ ਚੈੱਕ ਕਰਦੇ ਨੇ। ਤੇ ਸੀ ਐਮ ਆਰ ਪੇਪਰ ਉਹ ਹੁੰਦਾ ਹੈ ਜਿਹਦੇ ਵਿੱਚ ਆਪਣੀ ਸਾਰੀ ਕੰਪਨੀ ਦੀ ਡਿਟੇਲ ਹੁੰਦੀ ਏ, ਲੋਡ ਦੀ ਡਿਟੇਲ ਹੁੰਦੀ ਏ ਤੇ ਕਿੰਨੇ ਪਾਇਲਟ ਨੇ, ਕਿੰਨੇ ਟਨ ਵਜਨ ਆਪਾਂ ਲੈ ਕੇ ਤੁਰੇ ਆ।
ਉਹੀ ਆਮ ਭਾਸ਼ਾ ਦੇ ਵਿੱਚ ਉਹਨੂੰ ਬਿਲਟੀ ਕਹਿ ਲਓ, ਆਪਣੀ ਇੰਡੀਆ ਦੇ ਜਿਹੜੇ ਕਹਿੰਦੇ ਨਾ ਸੀ ਐਮ ਆਰ ਸਾਡੀ ਬਿਲਟੀ ਆ ਇੱਕ ਹਿਸਾਬ ਦੀ। ਤੇ ਉਹ ਆਪਾਂ ਜਾ ਰਹੇ ਆ ਕਸਟਮ ਕਲੀਅਰ ਕਰਵਾ ਕੇ ਸਵਿਟਜ਼ਰਲੈਂਡ ਤੋਂ, ਵਾਇਆ ਸਵਿਟਜ਼ਰਲੈਂਡ ਹੋ ਕੇ ਫਰਾਂਸ ਜਾਣਾ ਆ, ਬੈਸਲ ਨੂੰ ਨਿਕਲਣਾ ਏਅਰਪੋਰਟ ਤੋਂ। ਤੇ
ਬਾਕੀ ਬਣੇ ਰਹੋ ਵਲੋਗ ਦੇ ਨਾਲ।
ਨਜ਼ਾਰੇ ਆ।
ਹੁਣ ਐਨੀ ਕੀ ਗੱਲਬਾਤ ਤੁਹਾਨੂੰ ਸੁਣਾਉਂਦੇ ਆ। ਅੱਗੇ ਹੁਣ ਮਾੜਾ ਥੋੜਾ ਡਰਾਈਵਰੀ ਤੇ ਫੋਕਸ ਕਰ ਲਈਏ, ਓਨਾ ਚਿਰ ਤੁਸੀਂ ਪਹਾੜੀ ਇਲਾਕੇ ਦਾ ਇੰਜੋਇਮੈਂਟ ਕਰੋ ਤੇ ਵੇਖੋ ਵਿਊ।
ਉਹ ਸੱਜਣੋ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਵਲੋਗ 'ਚ। ਸਾਹਮਣੇ ਵੇਖ ਸਕਦੇ ਹੋ ਕੋਮੋ ਦਾ ਬੋਰਡ ਆ ਗਿਆ ਆ। ਇਹ ਆਪਾਂ ਰਾਈਟ ਮਾਰ ਰਹੇ ਹਾਂ ਤੇ ਇਹ ਸਾਰੀ ਕੋਮੋ ਦੀ ਪਾਰਕਿੰਗ ਆ, ਜਿੱਥੋਂ ਆਪਣਾ T to paper ਤਿਆਰ ਹੋਣਾ ਆ। ਸਹੀ ਆ। ਤੇ ਵੈਦਰ ਚੈੱਕ ਕਰ ਸਕਦੇ ਹੋ ਤੁਸੀਂ, ਸ਼ਾਨਦਾਰ ਹੋਇਆ ਪਿਆ। ਬਾਕੀ ਉਸਤਾਦ ਗੱਡੀ ਚਲਾ ਰਿਹਾ, ਮੈਨੂੰ ਨੀਂਦ ਆ ਗਈ ਸੀ।
ਥੱਕ ਗਿਆ ਬੰਦਾ।
ਤੇ ਇਹ ਆ ਗਿਆ ਕੋਮੋ ਵਾਲਾ। ਸਹੀ ਆ, ਕੋਮੋ ਵਾਲਾ ਯਗਾਂਡਾ ਆ ਗਿਆ ਆ। ਇੱਥੇ ਆ ਕੇ ਪੇਪਰ ਪੂਪਰ ਰੈਡੀ ਹੁੰਦਾ, T to paper. ਤੇ T to paper ਬਾਰੇ ਜਾਣਕਾਰੀ ਉਸਤਾਦ ਨੇ ਤੁਹਾਨੂੰ ਦੇ ਹੀ ਦਿੱਤੀ ਸੀ। ਜੇ ਤੇ ਧਿਆਨ ਨਾਲ ਤੁਸੀਂ ਸੁਣੀ ਹੈ ਫਿਰ ਤੁਹਾਡੇ ਕੰਮ ਆ ਜਾਏਗੀ। ਜੇ ਤੁਸੀਂ ਐਦਾਂ ਹੀ ਬਸ ਟਾਈਮ ਪਾਸ ਨੂੰ ਸੁਣੀ ਹੈ ਫਿਰ ਤੁਹਾਡੇ ਕੰਮ ਨਹੀਂ ਆਣੀ।
ਉਹ ਦੇਖ ਲੈ ਟਰਾਲਾ ਮੁੜਨ ਡਿਆ ਨਾ ਕਿੱਥੋਂ।
ਸਹੀ ਹੈ। ਤੇ ਉਹ ਟਰਾਲਾ ਵੀ ਵੇਖ ਲਓ, ਟਰਾਲਾ ਜਮਾ ਨਾਲੋਂ ਮੋੜ ਰਿਹਾ, ਇੱਥੇ ਹੀ ਤੁਸੀਂ ਮੋੜਨਾ। ਇਹਦੇ ਤੁਹਾਨੂੰ ਵਿਖਦਾ ਨਹੀਂ ਹੋਣਾ ਸ਼ਾਇਦ ਪ੍ਰੋਪਰ। ਇਹ ਚੈੱਕ ਕਰ ਸਕਦੇ ਹੋ, ਇਹ ਟਰਾਲਾ ਨਾਲੋਂ ਮੁੜਿਆ, ਇੱਥੋਂ ਹੀ ਆਪਣੀ ਗੱਡੀ ਮੋੜਨੀ ਤੁਸੀਂ। ਇਹ ਐਂਟਰੀ ਗੇਟ ਆ। ਸਹੀ ਆ। ਉਹ ਸਾਹਮਣੇ ਵੇਖੋ, ਇਹ ਆ ਗਿਆ ਜੀ entry gate Italy, Italy Como. ਇਹ ਐਂਟਰੀ ਗੇਟ ਆ ਉਸਤਾਦ ਜੀ। ਉਹ ਲਿਖਿਆ ਵੀ ਆ ਕੋਮੋ ਡੋਕ।
ਕਸਟਮਰ ਹੋਣ ਲੱਗਾ ਸਾਡਾ ਜਾ
ਇਹ ਕਸਟਮ ਹੋਣ ਲੱਗਾ ਹੁਣ। ਤੇ
ਖੁੱਲ ਗਿਆ ਸਿਮ ਸਿਮ
ਇਹ ਲੋ ਜੀ, ਇਹ ਮਸ਼ੀਨਾਂ ਲੱਗੀਆਂ ਹੁੰਦੀਆਂ ਆਟੋਮੈਟਿਕ ਮਸ਼ੀਨਾਂ ਜਿਹੜੀਆਂ ਚੱਕ ਲੈਂਦੀਆਂ। ਚੈੱਕ ਕਰੋ ਐਂਟਰੀ, ਇਹੋ ਜਿਹੀ ਐਂਟਰੀ ਮਿਲਣੀ ਤੁਹਾਨੂੰ ਕਿਧਰੇ। ਬਾਕੀ ਇਹ ਰਸਤਾ ਜਾ ਰਿਹਾ ਸਿੱਧਾ, ਇਹ ਟਰੈਕ ਨੂੰ ਫੋਲੋ ਕਰਦੇ ਕਰਦੇ ਜਾਓ, ਅੱਗੇ ਜਾ ਕੇ ਤੁਹਾਨੂੰ ਵਿਖਾਉਂਦੇ ਆ ਪੇਪਰ ਬਣਦਾ ਕਿੱਥੋਂ ਆ। ਮੇਰੇ ਖਿਆਲ ਨਾਲ ਉਹ ਸਾਹਮਣੇ T I R C A, ਉੱਥੋਂ ਪੇਪਰ ਬਣਦਾ। ਤੇ ਇੱਥੇ ਗੱਡੀ ਆਪਣੀ ਪਾਰਕ ਕਰੋ। ਗੱਡੀ ਪਾਰਕ ਕਰਕੇ ਕਿਸੇ ਸੇਫਲੀ ਜਗ੍ਹਾ ਜਿਹਦੇ ਨਾਲ ਕਿਸੇ ਦੂਜੇ ਬੰਦੇ ਦਾ ਟਰੈਕ ਜਿਹੜਾ ਬੰਦ ਨਾ ਹੋਵੇ। ਠੀਕ ਆ, ਗੱਡੀ ਆਪਣੀ ਹੁਣ ਰੁਕ ਗਈ ਆ ਤੇ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ ਵੀ ਕਿੱਥੋਂ T to paper apply ਹੁੰਦਾ ਤੇ ਕਿੱਦਾਂ ਦਾ ਪੇਪਰ ਹੁੰਦਾ, ਕੀ ਕੁਝ ਲਿਖਣਾ ਹੁੰਦਾ ਫਾਰਮ 'ਚ। ਸਹੀ ਆ, ਅੰਦਰ ਜਾ ਕੇ ਮਿਲਣੇ ਆ। ਇਹ ਹੁੰਦਾ ਆਪਣਾ ਸੀ ਐਮ ਆਰ ਮਿੱਤਰੋ। ਇਹਦੇ ਤੇ ਤੁਸੀਂ ਆਪਣਾ ਐਡਰੈਸ ਲਿਖਣਾ ਵੀ ਕਿਹੜੇ ਬਾਰਡਰ ਤੁਸੀਂ ਆਪਣਾ ਬਾਰਡਰ ਕ੍ਰੋਸ ਕਰਨਾ। ਇਹ ਉੱਪਰ ਤੁਸੀਂ
ਆਪਾਂ ਜਾਣਾ ਹੈ ਸੈਂਟ ਲੂਇਸ, ਫਰਾਂਸ ਦਾ ਬਾਰਡਰ ਆ।
ਫਰਾਂਸ ਦਾ ਬਾਰਡਰ ਆ ਤੇ ਇੱਥੇ ਆਪਾਂ ਨਾਮ ਲਿਖਣਾ ਹੁੰਦਾ। ਇਹ ਸੀ ਐਮ ਆਰ ਪੇਪਰ ਆ। ਠੀਕ ਆ, ਇਹ ਪੇਪਰ ਦੇ ਉੱਤੇ ਆਪਾਂ ਲਿਖਣਾ ਹੁੰਦਾ ਹੈ ਲਾਜ਼ਮ ਵੀ ਆਪਾਂ ਕਿਹੜੇ ਬਾਰਡਰ ਤੋਂ ਕ੍ਰੋਸ ਕਰਨਾ, ਫਿਰ ਉਸ ਹਿਸਾਬ ਨਾਲ ਆਪਣਾ T to paper ਤਿਆਰ ਹੁੰਦਾ। ਤੇ ਬਾਕੀ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ T to paper ਦੀ ਕਰਾਮਾਤ।
ਜੁੜੇ ਰਹੋ।
ਆ ਵੀ ਸੱਜਣੋ ਚਾਲੇ ਪੈ ਗਏ ਨੇ, ਸੀ ਐਮ ਆਰ ਲੈ ਲਿਆ ਆਪਾਂ ਤੇ ਉਸਤਾਦ ਅੱਗੇ ਅੱਗੇ ਆ, ਗੱਡੀ ਆਪਾਂ ਲਾਤੀ ਪਾਰਕਿੰਗ 'ਚ। ਇੱਦਾਂ ਪਾਰਕਿੰਗ 'ਚ ਲਾ ਕੇ ਜਾਣੀ ਵੀ ਕਿਸੇ ਦੂਜੇ ਬੰਦੇ ਦੀ ਪਾਰਕਿੰਗ ਬੰਦ ਨਾ ਹੋਵੇ। ਇਹ ਸੂਰਮੇ ਆ ਰਹੇ ਨੇ, ਬਾਕੀ ਠੰਡ ਠੁੰਡ ਲੱਗ ਰਹੀ ਏ, ਸਿਰ ਅੱਗੇ ਦੁਖਦਾ ਪਿਆ, ਠੰਡ ਲੱਗ ਰਹੀ ਏ,
ਹਵਾ ਬਹੁਤ ਤੇਜ਼ ਵਗ
ਹਵਾ ਬਹੁਤ ਤੇਜ਼ ਵਗ ਰਹੀ ਏ ਤੇ ਬਾਕੀ ਸਿਰ ਪਹਿਲਾਂ ਹੀ ਦੁਖਦਾ ਪਿਆ ਸੀ, ਹੁਣ ਥੋੜਾ ਜਿਹਾ ਹੋਰ ਦੁਖਣ ਲੱਗ ਜਾਣਾ। ਤੁਹਾਡੇ ਕਰਕੇ ਵੇਖ ਲਾ, ਟੀ ਟੂ ਪੇਪਰ ਦੀ ਲੋਕੇਸ਼ਨ ਵਿਖਾਣ ਕਰਕੇ ਮੈਂ ਉੱਠਿਆ।
नहीं, झूठ बोल रहा है।
ਤੇ ਵਲੋਗ ਨੂੰ ਹੁਣ ਸਬਸਕ੍ਰਾਈਬ ਕਰ ਲਿਓ ਜੀ, ਵਲੋਗ ਨੂੰ ਕਹਿਣਾ ਪਿਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਵਲੋਗ ਨੂੰ ਲਾਈਕ ਕਮੈਂਟ ਸ਼ੇਅਰ ਕਰ ਲਿਓ ਜੀ, ਠੀਕ ਆ। ਤੇ ਚੱਲੇ ਰਹੋ। ਉਸਤਾਦ ਨੂੰ ਪ੍ਰੈਸ਼ਰ ਪੈ ਗਿਆ, ਜਿੱਥੇ ਉਸਤਾਦ ਨੇ ਬਾਥਰੂਮ ਵੇਖਿਆ ਨਹੀਂ ਉੱਥੇ ਹੀ ਲੰਘ ਜਾਂਦਾ ਯਾਰ।
ਦੋ ਘੰਟੇ ਲੱਗ ਜਾਣੇ।
ਬਾਕੀ ਦੋ ਘੰਟੇ ਲੱਗ ਜਾਂਦੇ ਨੇ ਇਹਨੂੰ। ਤੁਹਾਨੂੰ ਕੱਲ ਵੀ ਵੇਖਿਆ ਸੀ। ਚੈੱਕ ਕਰੋ ਉਸਤਾਦ ਨੂੰ ਪ੍ਰੋਪਰ ਵਿਖਾਣਾ ਆਪਾਂ, ਕੈਮਰਾ ਬੰਦ ਹੀ ਕਰਨਾ ਆਪਾਂ।
गजब बेइज्जती है।
ਹਾਂਜੀ ਹਾਂਜੀ ਹਾਂਜੀ। ਹੋਰ ਸੁਣਾਓ ਫਿਰ, ਕਿੱਦਾਂ, ਠੀਕ ਠਾਕ ਹੋ? ਬਾਕੀ ਮਿਲਣੇ ਆ ਤੁਹਾਨੂੰ ਅੰਦਰ ਜਾ ਕੇ। ਉਸਤਾਦ ਦਾ ਪ੍ਰੈਸ਼ਰ ਪੈ ਗਿਆ। ਇੱਧਰ ਵੇਖੋ।
ਉਸਤਾਦ ਹੁਣ ਕੀ ਕਰ ਸਕਦਾ, ਠੰਡ ਬਹੁਤ।
ਲੋ ਵੀ ਬੜੇ ਲੰਬੇ ਅਰਸੇ ਤੋਂ ਬਾਅਦ ਉਸਤਾਦ ਬਾਥਰੂਮ ਚ ਬਾਹਰ ਨਿਕਲਿਆ।
साला ये दुख का खत्म नहीं होता बे।
ਪ੍ਰੈਸ਼ਰ ਕਹਿੰਦਾ ਬਾਹਲਾ ਹੀ ਪਿਆ ਸੀ, ਕੋਮੋ ਬਾਰਡਰ ਦੇ ਚੱਕਰ 'ਚ ਰੋਕ ਕੇ ਬੈਠਾ ਸੀ। ਤੇ ਟੀ ਟੂ ਪੇਪਰ ਦੀ ਲੋਕੇਸ਼ਨ ਵੱਲ ਨੂੰ ਆਪਾਂ ਜਾ ਰਹੇ ਹਾਂ। ਪੈਂਡਾ ਕੋਈ ਐਡਾ ਲੰਬਾ ਨਹੀਂ ਹੈਗਾ, ਥੋੜਾ ਜਿਹਾ ਹੀ ਏ, ਪਰ ਤੁਰਦੇ ਤੁਰਦੇ ਤੁਹਾਨੂੰ ਪਤਾ ਥਕਾਵਟ ਹੋ ਜਾਂਦੀ ਹੈ।
ਆ ਲਾਗੇ ਦੀ ਟਰੱਕ ਟਰੱਕ
ਉਹ ਆ ਗਈ ਟੀ ਟੂ ਪੇਪਰ ਵਾਲੀ ਲੋਕੇਸ਼ਨ ਤੇ ਦਿਖਾਉਂਦੇ ਆ ਤੁਹਾਨੂੰ ਕੋਮੋ ਬਾਰਡਰ ਦਾ ਟੀ ਟੂ ਪੇਪਰ। ਇੱਥੋਂ ਟੀ ਟੂ ਪੇਪਰ ਲਾਜ਼ਮ ਲੈ ਕੇ ਜਾਣਾ ਜੇ ਤੁਸੀਂ ਬਾਰਡਰ ਕ੍ਰੋਸ ਕਰਨਾ, ਨਹੀਂ ਤੇ ਸਾਈਆਂ ਨੇ ਉੱਥੇ ਹੀ ਫੜ ਲੈਣਾ ਤੁਹਾਨੂੰ ਤੇ ਰੋਕ ਕੇ ਫਿਰ ਕੀ ਕੁਛ ਦੇਣਗੇ ਉਹ ਸਾਨੂੰ ਨਹੀਂ ਪਤਾ।
समझ रहे हो? समझ रहे हो आप? समझ रहे हो ना?
ਉਹ ਸਾਹਮਣੇ ਆ ਗਿਆ ਜੀ ਟੀ ਟੂ ਪੇਪਰ ਦੀ location, T I R S P E D। ਕੀ ਬਣਿਆ ਬੋਲ ਕੇ ਦੱਸੋ, ਸਾਰਾ ਕੁਝ ਮੈਂ ਹੀ ਦੱਸੀ ਜਾਵਾਂ। ਤੇ ਇਹ ਲੋਕੇਸ਼ਨ ਆ ਜੀ,
ਇੰਨੀ ਇੰਗਲਿਸ਼ ਆਉਂਦੀ ਤਾਂ ਅਸੀਂ ਕੈਨੇਡਾ ਨਾ ਚੱਲ ਜਾਂਦੇ।
ਇਹ ਲੋਕੇਸ਼ਨ ਆ। ਅੰਦਰ ਵੜ ਕੇ ਵੇਖਣੇ ਆ ਵੀਡੀਓ ਸ਼ੀਡੀਓ ਬਣਾਉਣ ਦਿੰਦੇ ਨੇ ਕਿ ਨਹੀਂ। ਬਾਕੀ ਤੇ ਆਹ ਚੈੱਕ ਕਰ ਸਕਦੇ ਹੋ, ਇਹ ਕੋਮੋ ਬਾਰਡੋ ਬਾਰਡਰ ਦਾ ਆਫਿਸ ਆ ਜਿੱਥੋਂ ਟੀ ਟੂ ਪੇਪਰ ਤਿਆਰ ਹੁੰਦਾ, ਠੀਕ ਆ।
ਅਗਲੇ ਨਾਲ ਖੁੱਲ੍ਹਾ ਵਾ।
ਤੇ ਇਹ ਆਪਣਾ ਇਹਦੀ ਟਾਈਮਿੰਗ ਟੂਈਮਿੰਗ ਆ, ਇੱਥੋਂ ਦਿਖਦੀ ਨਹੀਂ ਵੀ ਇਹ ਟਾਈਮਿੰਗ ਟੂਈਮਿੰਗ ਆ। Thank you. ਇਹ ਟਾਈਮਿੰਗ ਆ। ਬਾਕੀ ਵੇਖਦੇ ਆ ਉਸਤਾਦ ਉੱਪਰ ਤੇਜ਼ ਹੀ ਹੋਇਆ ਪਿਆ ਉਸਤਾਦ ਤੇ ਪੂਰਾ। T two paper T two paper ਹੋਈ ਪਈ ਹੈ। ਫਸਟ ਫਲੋਰ ਆ, ਉੱਪਰ ਆ ਗਿਆ ਫਿਰ ਲਿਖਿਆ।
ਇਹਦੀ ਵੀਡੀਓ ਤੁਹਾਨੂੰ ਵਿਖਾਈ ਸੀ ਨਾ।
ਤੇ ਇਹ ਤਿਆਰੀ ਹੋ ਰਹੀ ਹੈ ਟੀ ਟੂ ਪੇਪਰ ਵਾਲੀ ਸਾਈਡ ਦੀ।
ਚਲੋ ਯਾਰ, ਦੇਖਦੇ ਹਾਂ ਉੱਥੇ।
ਬਾਕੀ ਸੱਜਣੋ, ਆਫਿਸ ਦੇ ਵਿੱਚ ਪੇਪਰ ਦੇਣ ਤੋਂ ਬਾਅਦ, ਸੀ ਐਮ ਆਰ ਦੇਣ ਤੋਂ ਬਾਅਦ ਤੁਸੀਂ ਇੱਥੇ ਆ ਜਾਣਾ ਵੇਟਿੰਗ ਏਰੀਏ 'ਚ। ਵੇਟਿੰਗ ਏਰੀਏ 'ਚ ਆ ਕੇ ਤੇ ਮੈਂ ਤੁਹਾਨੂੰ ਦਿਖਾਉਂਦਾ, ਸਾਹਮਣੇ ਐਲ ਸੀ ਡੀ ਲੱਗੀ ਹੁੰਦੀ ਹੈ। ਐਲ ਸੀ ਡੀ ਦੇ ਉੱਤੇ ਨੰਬਰ ਸ਼ੋਅ ਹੁੰਦੇ ਨੇ, ਟਰੱਕ ਨੰਬਰ। ਇੱਥੇ ਉੱਪਰ ਟਰੱਕ ਨੰਬਰ ਸ਼ੋਅ ਹੁੰਦੇ ਨੇ। ਤੇ ਇੱਥੇ ਤੁਹਾਡਾ ਟਰੱਕ ਨੰਬਰ ਜਦੋਂ ਆ ਗਿਆ, ਉਦੋਂ ਤੁਸੀਂ ਆਪਣਾ ਟੀ ਟੂ ਪੇਪਰ ਲੈਣ ਵਾਸਤੇ ਤੁਰ ਜਾਣਾ। ਸਹੀ ਹੈ। ਬਾਕੀ ਉਸਤਾਦ ਦੀਆਂ ਅੱਜ ਮੌਜਾਂ ਨੇ, ਫ੍ਰੀ ਦੀ ਕੌਫੀ ਲੱਭੀ ਹੈ ਤੇ ਦੋ ਦੋ ਚਾਰ ਗਲਾਸ ਪੀ ਗਏ। ਚੈੱਕ ਕਰੋ।
ਫ੍ਰੀ ਚ ਨਹੀਂ ਮਾਰਦਾ।
ਉਹੀ ਨਾ ਤੁਹਾਨੂੰ ਦੱਸਿਆ, ਫ੍ਰੀ ਦੀ ਚੀਜ਼ ਪੰਜਾਬੀ ਕਦੇ ਨਹੀਂ ਛੱਡਦੇ।
ਇੱਧਰ ਕੋਈ ਸਹੇਲੀਆਂ ਨਾਲ ਪੀ ਲਾਣੇ ਬੰਦੇ, ਆਪਾਂ ਵੇਖ ਲਾ।
ਉਸਤਾਦ ਦਾ ਵਿਆਹ ਆਉਣ ਵਾਲਾ, ਮੁਬਾਰਕਾਂ ਦਿਓ ਸਾਰੇ ਜਣੇ। ਨਵੰਬਰ 'ਚ ਵਿਆਹ ਆ ਰਿਹਾ ਉਸਤਾਦ ਦਾ। ਸਾਰੇ ਜਣੇ ਮੁਬਾਰਕਾਂ ਲਿਖੋ, ਕਮੈਂਟ 'ਚ ਲਿਖੋ ਹੈਪੀ ਬਰਥਡੇ ਉਸਤਾਦ ਜੀ। ਹੈਪੀ ਬਰਥਡੇ ਕਹਿਣਾ ਪਿਆ, ਹੈਪੀ ਮੈਰਿਜ।
ਟੀ ਟੂ ਪੇਪਰ ਬਣਾਇਆ।
ਲੋ ਵੀ ਸੱਜਣੋ, ਟੀ ਟੂ ਪੇਪਰ ਆਪਣਾ ਤਿਆਰ ਹੋ ਕੇ ਆ ਗਿਆ। ਉਸਤਾਦ ਪਤਾ ਨਹੀਂ ਕਿਹੜੀ ਨੌਲੇਜ ਦੀ ਹੁਣ ਗੱਲ ਦੱਸਣ ਲੱਗਾ, ਕਹਿੰਦਾ ਸਪੈਸ਼ਲ ਗੱਲ ਯਾਦ ਰੱਖਣੀ।
ਜਦੋਂ ਆਪਾਂ ਟੀ
ਚੈੱਕ ਕਰੋ।
ਜਦੋਂ ਟੀ ਟੂ ਪੇਪਰ ਆਪਣਾ ਰੈਡੀ ਹੋ ਜਾਣਾ, ਪਹਿਲਾਂ ਤਾਂ ਐਡਰੈਸ ਚੈੱਕ ਕਰੋ ਆਪਣਾ,
ਅੱਛਾ ਜੀ।
ਫਿਰ ਅਨਲੋਡਿੰਗ ਵਾਲਾ ਐਡਰੈਸ ਹੈ ਤੇਰਾ, ਫਿਰ ਉਹਦਾ ਟਰੱਕ ਨੰਬਰ ਸਹੀ ਹੈ, ਕਰੈਕਟ ਆ।
ਅੱਛਾ ਜੀ। ਅੱਛਾ ਜੀ।
ਫਿਰ ਉਸ ਤੋਂ ਬਾਅਦ ਆਪਣਾ ਚੈਸੋ, ਠੀਕ ਹੈ।
ਚੈਸੋ, ਚੈਸੋ ਮਤਲਬ?
ਚੱਲੀਏ ਉੱਥੇ ਹੁਣ, ਮਤਲਬ ਕੀ ਹੈ।
ਸਹੀ ਹੈ।
ਬੜੀ ਛੇਤੀ ਪੇਪਰ ਤਿਆਰ ਕਰਤਾ ਇਹਨਾਂ ਨੇ।
ਉਹ ਮਨਜੀਤਾ ਜੀ ਨਾਲ ਆਏ ਨੇ ਨਾ, ਤਾਂ ਕਰਕੇ ਫਿਰ ਪੇਪਰ ਤੇ ਤਿਆਰ ਹੋਣੇ ਨੇ ਮਿੰਟਾਂ ਮਿੰਟ, ਤੇ ਪੇਪਰ ਮਿੰਟਾਂ ਮਿੰਟ ਤਿਆਰ ਕਰਾ ਤੇ ਇਹੀ ਪਹੁੰਚ ਹੁੰਦੀ ਬਸ ਬਸ ਕਦੇ ਮਾਣ ਜਿਹਾ ਨਹੀਂ ਕੀਤਾ।
ਤਾਂ ਢੀਂਡਸਾ ਸਾਹਿਬ ਆਏ ਆ ਕੀ। ਆ ਦੇਖ ਲਾ, ਐਗਜ਼ਿਟ ਪੁਆਇੰਟ ਲੋਇਸ ਐਂਡਰੂਸ।
ਇਹ ਪੇਪਰ ਆਪਣਾ ਰੈਡੀ ਹੋ ਗਿਆ ਜੀ। ਹੁਣ ਚੱਲਦੇ ਆਪਾਂ, ਪਾਉਣ ਲੱਗੇ ਹਾਂ ਸਵਿਟਜ਼ਰਲੈਂਡ ਬਾਰਡਰ ਵੱਲ ਨੂੰ, ਤੇ ਅੱਗੇ ਜਾ ਕੇ ਵੇਖਦੇ ਆ ਤੁਹਾਡਾ ਸਿਸਟਮ।
ਆ ਦੇਖ ਆਪਣਾ ਪੇਪਰ ਕਿੱਥੋਂ ਬਣਿਆ, ਦੋ
ਸਵਿਟਜ਼ਰਲੈਂਡ ਦੀ ਧਰਤੀ ਵਿਖਾਉਂਦੇ ਆ ਤੁਹਾਨੂੰ ਵਲੋਗ ਦੇ ਵਿੱਚ।
ਤਿੰਨ ਦਿਨ ਦੇ ਟਾਈਮ।
ਜੇ ਤੇ ਟਾਈਮ ਨਾਲ ਪਹੁੰਚ ਗਏ ਫਿਰ ਸਵੇਰੇ ਵਿਖਾ ਦਿਆਂਗੇ, ਨਹੀਂ ਤੇ ਫਿਰ ਰਾਤ ਨੂੰ ਵਲੋਗ ਆਪਾਂ ਕਰ ਦੇਣਾ ਬੰਦ, ਕਿਉਂਕਿ ਆਪਾਂ ਅਜੇ ਨਵੇਂ ਵਲੋਗਰ ਆ, ਐਡੇ ਲੰਬੇ ਵਲੋਗ ਸਾਡੇ ਕੋਲ ਨਹੀਂ ਬਣਦੇ ਬਈ। ਲੋ ਜੀ, ਕੌਫੀ ਪੀ ਲਈ ਹੈ ਜੀ।
ਉਹ ਵੀ ਪੀਤੀ ਸੋਟਾ। ਆਹੋ, ਇਦਾਂ ਨਾ ਰੱਖ ਕੇ ਬੇਇੱਜ਼ਤੀ ਬੜੀ ਕਰਦੇ ਉੱਥੇ।
ਤੇ ਲੋ ਜੀ, ਉਸਤਾਦ ਕਹਿੰਦਾ ਕੌਫੀ ਦੇ ਮੈਂ ਦੋ ਕੱਪ ਪੀ ਲਏ ਨੇ, ਜੇ ਮੈਂ ਤੀਜਾ ਪੀ ਲੈਂਦਾ ਤੇ ਉਹ ਬੇਇੱਜ਼ਤੀ ਬੜੀ ਕਰਦੇ ਨੇ। ਬੇਇੱਜ਼ਤੀ ਤੇ ਉਹਨਾਂ ਨੇ ਕਰਨੀ ਹੈ ਜੀ, ਜਦੋਂ ਫ੍ਰੀ ਦੀ ਉਹਨਾਂ ਨੇ ਇੱਕ ਕੌਫੀ ਲਾਈ ਹੈ ਤੇ ਤਿੰਨ ਦਿਨ ਚਾਰ ਚਾਰ ਕੱਪ ਪੀ ਲੈਣੇ ਨੇ। ਬੇਇੱਜ਼ਤੀ ਤੇ ਫਿਰ ਸਾਈਆਂ ਨੇ ਕਰਨੀ ਹੈ। ਬਾਕੀ ਟੀ ਟੂ ਪੇਪਰ ਬੜੀ ਛੇਤੀ ਤਿਆਰ ਹੋ ਗਿਆ।
ਪਿਛਲੀ ਵਾਰੀ ਜਦੋਂ ਮੈਂ ਆਇਆ ਨਾ, ਰਾਤ ਦੇ ਟਾਈਮ ਆਇਆ ਹਨਾ, ਤੇ ਹਿਸਾਬ ਲਾ ਲਾ ਵੀ ਮੈਂ ਪੰਜ ਵਜੇ ਦਾ ਪੇਪਰ ਦਿੱਤਾ ਸੀ ਤੇ ਮੈਨੂੰ ਸਾਢੇ ਕੁ ਸੱਤ ਅੱਠ ਵਜੇ ਪੇਪਰ ਮਿਲਿਆ ਸੀ ਟੀ ਦਾ।
ਤੇ ਜਦੋਂ ਇੱਥੇ ਹੀ ਇੱਥੇ ਹੀ ਅੰਦਾਜ਼ਾ ਲਾ ਲਓ ਮਜੀਤੇ ਦੀ ਪਹੁੰਚ ਦਾ।
ਫਿਰ ਆਪਾਂ ਇੱਥੇ ਟਰੱਕ ਲਾਇਆ ਸੀ।
ਪਿਛਲੀ ਵਾਰੀ ਦਸ ਵਜੇ ਪੇਪਰ ਤਿਆਰ ਹੋਇਆ ਉਸਤਾਦ ਦਾ, ਤੇ ਇਸ ਵਾਰ ਪੇਪਰ ਦਿੱਤਾ ਤੇ ਦੋ ਮਿੰਟਾਂ ਬਾਅਦ ਉਹ ਆ ਗਿਆ, ਕਹਿੰਦਾ ਮਜੀਤਾ ਜੀ ਐਲੋ ਪੇਪਰ। ਇਹੀ ਪਹੁੰਚ ਹੁੰਦੀ ਹੈ।
ਗੱਡੀ ਪਾਓ ਇੱਥੋਂ, ਗੱਡੀ ਪਾਓ।
ਤੇ ਮਜੀਤਾ ਜੀ, ਜੈਡ ਸਿਕਿਉਰਿਟੀ ਦਾ ਮਸਲਾ ਹੈ ਥੋੜ੍ਹਾ ਜਿਹਾ, ਕਿਉਂਕਿ ਮੈਂ ਇੰਨਾ ਬਾਰਡਰਾਂ ਤੇ ਰੋਕ ਨਹੀਂ ਸਕਦਾ, ਗੋਲੀ ਦਾ ਆਰਡਰ ਹੈ।
ਠੀਕ ਦਾ ਆਰਡਰ ਹੋ ਗਿਆ।
ਗੱਡੀਆਂ ਸ਼ੂੰਗਦੀਆਂ ਜਾਂਦੀਆਂ। ਗੱਡੀਆਂ ਤੁਹਾਨੂੰ ਪਹਿਲਾਂ ਵੀ ਦੱਸੀਆਂ, ਇੱਥੇ ਮਰਸਡੀਜ਼ ਡੈਫ, ਸਕਾਨੀਆ, ਵੋਲਵੋ, ਤੁਹਾਨੂੰ ਹਰ ਤਰ੍ਹਾਂ ਦੀਆਂ ਗੱਡੀਆਂ ਮਿਲ ਜਾਂਦੀਆਂ ਇੱਥੇ।
ਐ ਓਏ, ਗਾਣਾ ਗਾਣਾ ਲਾ ਗਾਣਾ ਸੁਣਾਉਣਾ ਸੀ ਨਾ, ਗਾਣਾ ਸੁਣਾਉਣਾ ਸੀ ਨਾ।
ਗਾਣਾ ਸੁਣੋ ਉਸਤਾਦ ਦਾ,
ਕੰਪਨੀ ਵੱਲੋਂ ਆਰਡਰ ਹੋ ਗਿਆ ਸੀ Italy ਤੋਂ ਸਵਿਟਜ਼ਰਲੈਂਡ ਤੱਕ ਨੂੰ ਬਤਲੀਏ ਮਾਰੇ
ਚੈੱਕ
बंद करो, हाथ जोड़ के मैं मैं मोदी साहब से गुजारिश करता हूँ।
ਕਰੋ, ਚੈੱਕ ਕਰੋ, ਸੁਰ ਚੈੱਕ ਕਰੋ ਉਸਤਾਦ ਦੇ,
ਤੇ ਜਾ। ਸੁਰ ਚੈੱਕ ਕਰੋ, ਪਾਟੇ ਸੁਰ।
ਪਾਟੇ ਸੁਰ, ਔਖਾ ਹੀ।
ਓਏ ਅੰਨਾ ਹੋ ਗਿਆ।
ਤੇ ਬਾਕੀ ਮਿਲਣੇ ਆ ਤੁਹਾਨੂੰ ਹੁਣ ਅੱਗੇ ਜਾ ਕੇ। ਤੇ ਤੁਸੀਂ ਪੁਰਾਣਿਆਂ ਵਾਸਤੇ ਨਹੀਂ ਹੈਗੀ ਇਹ ਵੀਡੀਓ, ਇਹ ਨਵਿਆਂ ਵਾਸਤੇ ਵੀਡੀਓ, ਠੀਕ ਹੈ? ਪੁਰਾਣੇ ਉਂਝ ਹੀ ਸਬਸਕ੍ਰਾਈਬ ਕਰ ਦਿਓ ਚੈਨਲ ਮੇਰਾ, ਠੀਕ ਆ? ਅੱਜ ਸਾਡੀ ਮੈਨੇਜਰ ਵੀ ਥੋੜੀ ਕਮਲੀ ਹੋ ਗਈ ਸੀ। ਹੋ ਅੱਜ ਮੈਨੇਜਰ ਵੀ ਥੋੜੀ ਜਿਹੀ ਕਮਲੀ ਹੋ ਗਈ ਸੀ, ਕਹਿੰਦੀ ਵੀ ਡੀਜ਼ਲ ਚੋਰੀ ਹੋ ਗਿਆ ਤੇ ਤੁਸੀਂ ਸਾਨੂੰ ਦੱਸਿਆ ਨਹੀਂ। ਤੇ ਇਦਾਂ ਕਿਵੇਂ ਹੋ ਸਕਦਾ ਵੀ ਜੇ ਡੀਜ਼ਲ ਮਨਜੀਤੇ ਹੋਰਾਂ ਦੀ ਗੱਡੀ 'ਚ ਚੋਰੀ ਹੋਣ ਲੱਗ ਗਏ ਤੇ ਫਿਰ ਤੇ ਬਣ ਗਈਆਂ ਗੱਲਾਂ।
ਅੱਧੇ ਕਹਿ ਕੇ ਅਸੀਂ ਆਪ ਡੀਜ਼ਲ ਕੱਢ ਕੇ ਕੱਲ ਗੱਡੀ ਸਾਫ਼ ਕੀਤੀ।
ਤੇ ਅਸੀਂ ਤਾਂ ਸਗੋਂ ਆਪ ਡੀਜ਼ਲ ਦੀ ਟੈਂਕੀ 'ਚ ਡੀਜ਼ਲ ਕੱਢ ਕੇ ਗੱਡੀ ਗੁੱਡੀ ਲਸ਼ਕਾਈ ਪੂਰੀ, ਪਤਾ ਲੱਗਾ ਗਵਾਂਢੀਆਂ ਨੂੰ ਕਿ ਗੱਡੀ ਧੋਈ ਹੈ ਮਨਜੀਤੇ ਨੇ।
ਕਿਤੇ ਸੱਚੀ ਨਾ ਮੰਨ ਲਿਓ।
ਤੇ ਬਾਕੀ ਡੀਜ਼ਲ ਡੂਜ਼ਲ ਇੱਥੋਂ ਬਹੁਤ ਚੋਰੀ ਹੁੰਦੇ ਨੇ, ਚੋਰੀਆਂ ਚਕਾਰੀਆਂ ਬਹੁਤ ਹੁੰਦੀਆਂ। ਜਿਹੜੇ ਨਵੇਂ ਆ ਰਹੇ ਨੇ, ਅੰਦਰੋਂ ਗੱਡੀ ਲੋਕ ਲੋਕ ਰੱਖ ਕੇ ਸੋਇਆ ਕਰੋ।
ਇਦਾਂ ਕਰਨਾ ਆਪਾਂ ਜਦੋਂ ਟੀ ਟੂ ਪੇਪਰ ਬਣ ਗਿਆ,
ਬਾਕੀ ਉਸਤਾਦ ਇੱਕ ਹੋਰ ਇਨਫੋਰਮੇਸ਼ਨ ਲੈ ਕੇ ਆ ਗਿਆ, ਸੁਣੋ।
ਮੈਨੇਜਰ ਨੂੰ ਫੋਟੋ ਪਾਓ।
ਟੀ ਟੂ ਪੇਪਰ ਦੀ ਮੈਨੇਜਰ ਨੂੰ ਫੋਟੋ ਜ਼ਰੂਰ ਪਾਣੀ ਹੈ ਕਿ ਟੀ ਟੂ ਪੇਪਰ ਸਾਡਾ ਰੈਡੀ ਹੋ ਗਿਆ। ਬਾਕੀ ਦੀ ਇਨਫੋਰਮੇਸ਼ਨ ਅੱਗੇ ਜਾ ਕੇ ਦਿੰਨੇ ਆ, ਹਲੇ ਤੱਕ ਇਹੀ ਇੰਜੋਏ ਕਰੋ।